ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਇਸ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਹਨ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ। ਪਾਤਸ਼ਾਹ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਨੂੰ ਭੁਲਾ ਦਿੱਤਾ ਹੈ ਅਤੇ ਨਾਮ ਨੂੰ ਭੁਲਾ ਕੇ ਹੋਰ-ਹੋਰ ਕੰਮ ਕਰਦੇ ਹਨ, ਭਾਵ ਕਿ ਵੀ ਅਵਰ ਕਾਜ ਤੇਰੇ ਕਿਤੈ ਨਾ ਕੰਮ, ਜਿਹੜੇ ਉਹਦੀ ਰਜ਼ਾ ਚੋਂ ਬਾਹਰ ਕੰਮ ਕਰਨੇ। ਇਹ ਨਹੀਂ ਵੀ ਆਪਾਂ ਕੰਮ ਨਹੀਂ ਕਰਨੇ ਦੁਨਿਆਵੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਭਾਵ ਹੋਰ ਕੰਮ ਤੇਰੇ ਕੰਮ ਆਉਣ ਵਾਲੇ ਨਹੀਂ। ਕਿਹੜੇ? ਜਿਹੜੇ ਪਰਮਾਤਮਾ ਦੇ ਦਾਇਰੇ ਤੋਂ, ਪਰਮਾਤਮਾ ਦੀ ਰਜ਼ਾ ਤੋਂ ਬਾਹਰ ਦੇ ਕੰਮ ਹਨ। ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ, ਨਾਨਕ ਜਮਪੁਰ ਬੰਦੇ ਮਾਰੀਐ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਨਾਨਕ ਜਮਪੁਰ ਬੰਦੇ ਮਾਰੀਐ ਜਿਉ ਸੰਨੀ ਉੱਪਰ ਚੋਰ। ਪਾਤਸ਼ਾਹ ਕਹਿੰਦੇ, ਉਹ ਮਨੁੱਖ ਜਮਰਾਜ ਦੇ ਸਾਹਮਣੇ ਬੱਝੇ ਹੋਏ ਇਉਂ ਮਾਰ ਖਾਂਦੇ ਹਨ ਜਿਵੇਂ ਸੰਨ ਦੇ ਉੱਪਰੋਂ ਚੋਰ ਨੂੰ ਫੜ ਲਿਆ ਜਾਂਦਾ ਹੈ ਤੇ ਫਿਰ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ। ਜਿਉਂ ਸੰਨੀ ਉੱਪਰ ਚੋਰ, ਭਾਵ ਜਿਵੇਂ ਚੋਰ ਨੂੰ ਚੋਰੀ ਕਰਨ ਦਾ ਫੜ ਲਿਆ ਜਾਵੇ, ਇਸ ਤਰ੍ਹਾਂ ਫਿਰ ਉਸ ਨੂੰ ਮਾਰ ਪੈਂਦੀ ਹੈ। ਮਹੱਲਾ ਪੰਜਵਾਂ। ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਧਰਤ ਸੁਹਾਵੜੀ ਆਕਾਸ ਸੁਹੰਦਾ, ਜਪੰਦਿਆਂ ਹਰਿ ਨਾਉ। ਨਾਨਕ ਨਾਮ ਬਿਹੂਣਿਆ, ਤਿਨ ਤਨ ਖਾਵੈ ਕਾਉ। ਪਰਮਾਤਮਾ ਦਾ ਨਾਮ ਸਿਮਰਨ ਵਾਲੇ ਬੰਦਿਆਂ ਨੂੰ ਧਰਤੀ ਅਤੇ ਆਕਾਸ਼ ਸੁਹਾਵੇ ਲੱਗਦੇ ਹਨ, ਭਾਵ ਕਿ ਸੋਹਣੇ ਲੱਗਦੇ ਹਨ, ਕਿਉਂਕਿ ਉਹਨਾਂ ਦੇ ਅੰਦਰ ਸ਼ਾਂਤੀ ਤੇ ਠੰਡ ਵਰਤੀ ਹੁੰਦੀ ਹੈ ਗੁਰੂ ਜੀ ਦਾ ਸ਼ਬਦ ਪ੍ਰਾਪਤ ਕਰਕੇ, ਗੁਰੂ ਜੀ ਦਾ ਗਿਆਨ ਪ੍ਰਾਪਤ ਕਰਕੇ। ਧਰਤ ਸੁਹਾਵੜੀ ਆਕਾਸ਼ ਸੁਹੰਦਾ, ਜਪੰਦਿਆਂ ਹਰਿ ਨਾਉ, ਨਾਨਕ ਨਾਮ ਵਿਹੂਣਿਆ ਤਿਨ ਤਨ ਖਾਵੈ ਕਾਉ। ਨਾਨਕ ਨਾਮ ਵਿਹੂਣਿਆ ਭਾਵ ਜਿਹੜੇ ਮਨੁੱਖ ਨਾਮ ਤੋਂ ਸੱਖਣੇ ਹਨ, ਉਹਨਾਂ ਦੇ ਸਰੀਰ ਨੂੰ ਵਿਸ਼ੇ ਵਿਕਾਰ ਰੂਪੀ ਕਾਂ ਖਾਂਦੇ ਰਹਿੰਦੇ ਹਨ ਸਦਾ।
ਉਹਨਾਂ ਦੇ ਅੰਦਰ ਵਿਸ਼ੇ ਰੋਗ ਹੋਣ ਕਰਕੇ ਉਹਨਾਂ ਨੂੰ ਪ੍ਰਭੂ ਦੀ ਕੁਦਰਤ ਵਿੱਚ ਕੋਈ ਵੀ ਸੁੰਦਰਤਾ ਦਿਖਾਈ ਨਹੀਂ ਦਿੰਦੀ, ਕੋਈ ਵੀ ਸੁੰਦਰਤਾ ਸੁਹਾਵਣੀ ਨਹੀਂ ਲੱਗਦੀ। ਨਾਨਕ ਨਾਮ ਵਿਹੂਣਿਆ ਤਿਨ ਤਨ ਖਾਵੈ ਕਾਉ। ਪੌੜੀ। ਨਾਮ ਸਲਾਹਣ ਭਾਉ ਕਰ ਨਿਜ ਮਹਿਲੀ ਵਾਸਾ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਿਹੜੇ ਮਨੁੱਖ ਪ੍ਰੇਮ ਨਾਲ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਹ ਨਿਰੋਲ ਆਪਣੇ ਹਿਰਦੇ ਰੂਪ ਪ੍ਰਭੂ ਦੀ ਹਜ਼ੂਰੀ ਰੂਪ ਮਹਿਲ ਵਿੱਚ ਟਿਕੇ ਰਹਿੰਦੇ ਹਨ, ਕਿਉਂਕਿ ਹਿਰਦੇ ਨਿਰਮਲ ਨੂੰ ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਸਤਿਗੁਰੂ ਸੱਚੇ ਪਾਤਸ਼ਾਹ ਸਾਦੇਪਣ ਨੂੰ ਪ੍ਰੇਮ ਕਰਦੇ ਹਨ ਤੇ ਦਇਆ ਨੂੰ ਤੇ ਨਿਮਰਤਾ ਨੂੰ। ਨਾਮ ਸਲਾਹਨ ਭਾਉ ਕਰ ਨਿਜ ਮਹਿਲੀ ਵਾਸਾ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜੋ ਮਨੁੱਖ ਪ੍ਰੇਮ ਦੇ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆ, ਉਸਤਤ ਕਰਦੇ ਆ, ਵਡਿਆਈ ਕਰਦੇ ਆ, ਨਿਰੋਲ ਆਪਣੇ ਹਿਰਦੇ ਰੂਪ ਪ੍ਰਭੂ ਦੀ ਹਜ਼ੂਰੀ ਰੂਪ ਮਹਿਲ ਵਿੱਚ ਫਿਰ ਉਹ ਟਿਕੇ ਰਹਿੰਦੇ ਹਨ। ਓਏ ਬਹੁੜ ਜੋਨ ਨਾ ਆਵਨੀ, ਫਿਰ ਹੋਏ ਨਾ ਬਿਨਾਸਾ। ਮਹਾਰਾਜ ਕਹਿੰਦੇ, ਉਹ ਬੰਦੇ ਮੁੜ ਮੁੜ ਨਾ ਜੂਨਾਂ ਵਿੱਚ ਆਉਂਦੇ ਹਨ ਤੇ ਨਾ ਹੀ ਮਰਦੇ ਹਨ, ਸਦਾ ਕਰਕੇ ਉਹ ਜਿਉਂਦੇ ਰਹਿੰਦੇ ਹਨ। ਹਰ ਸੇਤੀ ਰੰਗ ਰਵ ਰਹੇ ਸਭ ਸਾਸ ਗਿਰਾਸਾ। ਸਵਾਸ ਸਵਾਸ ਖਾਂਦਿਆਂ ਖਾਂਦਿਆਂ, ਹਰ ਵੇਲੇ ਬਹਿੰਦਿਆਂ ਉੱਠਦਿਆਂ ਉਸ ਪਰਮਾਤਮਾ ਦੇ ਨਾਲ ਰਚਕੇ ਰਹਿੰਦੇ ਹਨ, ਰਚੇ ਮਿਚੇ ਰਹਿੰਦੇ ਹਨ। ਭਾਵ ਸਵਾਸ ਸਵਾਸ ਖਾਂਦਿਆਂ ਖਾਂਦਿਆਂ ਹਰ ਵੇਲੇ ਉਹ ਪ੍ਰੇਮ ਨਾਲ ਪ੍ਰਭੂ ਵਿੱਚ ਰਚੇ ਮਿਚੇ ਰਹਿੰਦੇ ਹਨ। ਹਰ ਕਾ ਰੰਗ ਕਦੇ ਨਾ ਉਤਰੈ, ਗੁਰਮੁਖ ਪਰਗਾਸਾ। ਪਾਤਸ਼ਾਹ ਕਹਿੰਦੇ ਵੀ ਉਹਨਾਂ ਗੁਰਮੁਖਾਂ ਦੇ ਅੰਦਰ ਹਰੀ ਨਾਮ ਦਾ ਚਾਨਣ ਹੋ ਜਾਂਦਾ ਹੈ ਤੇ ਹਰੀ ਨਾਮ ਦਾ ਰੰਗ ਕਦੇ ਉਹਨਾਂ ਦੇ ਮਨ ਤੋਂ ਉਤਰਦਾ ਨਹੀਂ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਬਡਭਾਗਾ। ਇਹ ਰੰਗ ਉਹਨਾਂ ਨੂੰ ਲੱਗਦਾ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਹੁੰਦਾ ਹੈ। ਓਏ ਕਿਰਪਾ ਕਰ ਕੈ ਮੇਲਿਆ ਨਾ ਨਾਨਕ ਹਰ ਪਾਸਾ। ਵਾਹਿਗੁਰੂ ਨੇ ਆਪਣੀ ਮਿਹਰ ਕਰਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ ਹੁੰਦਾ ਹੈ ਤੇ ਉਹ ਸਦਾ ਪ੍ਰਭੂ ਦੇ ਨੇੜੇ ਵਸਦੇ ਹਨ। ਸ਼ਲੋਕ ਮਹੱਲਾ ਤੀਜਾ।
ਜਿਚਰ ਇਹ ਮਨ ਲਹਿਰੀ ਵਿੱਚ ਹੈ ਹਉਮੈ ਬਹੁਤ ਹੰਕਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜਿਤਨਾ ਚਿਰ ਮਨੁੱਖ ਦਾ ਇਹ ਮਨ ਮਾਇਆ ਦੀਆਂ ਲਹਿਰਾਂ ਵਿੱਚ ਡੋਲਦਾ ਰਹਿੰਦਾ ਹੈ, ਉਤਨਾ ਚਿਰ ਇਹਦੇ ਅੰਦਰ ਬਹੁਤ ਹਉਮੈ ਤੇ ਹੰਕਾਰ ਸਦਾ ਲਈ ਵੜਿਆ ਰਹਿੰਦਾ ਤੇ ਅੰਦਰ ਬਹੁਤ ਹਉਮੈ ਹੁੰਦੀ ਹੈ। ਸ਼ਬਦੈ ਸਾਦ ਨ ਆਵਈ, ਨਾਮ ਨ ਲੱਗੈ ਪਿਆਰ। ਫਿਰ ਸਤਿਗੁਰੂ ਜੀ ਕਹਿੰਦੇ, ਸਤਿਗੁਰੂ ਦੇ ਸ਼ਬਦ ਦਾ ਰਸ ਨਹੀਂ ਆਉਂਦਾ ਤੇ ਪ੍ਰਭੂ ਦੇ ਨਾਮ ਵਿੱਚ ਉਹਦਾ ਪ੍ਰੇਮ ਨਹੀਂ ਬਣਦਾ, ਕਿਉਂਕਿ ਪ੍ਰੇਮ ਬਣਦਾ ਹੈ ਤੇ ਰਸ ਹੈ ਜਿਹੜਾ ਉਹ ਫੇਰ ਆਉਂਦਾ ਹੈ। ਜਦੋਂ ਸ਼ਬਦ ਦਾ ਰਸ, ਪ੍ਰੇਮ ਦਾ ਰਸ ਅਸੀਂ ਪ੍ਰਾਪਤ ਕਰਦੇ ਹਾਂ ਤੇ ਫੇਰ ਉਸ ਨਾਲ ਪ੍ਰੇਮ ਬਣਦਾ। ਮਹਾਰਾਜ ਕਹਿੰਦੇ ਫਿਰ ਸ਼ਬਦੈ ਸਾਦ ਨਾ ਆਵਈ, ਨਾਮ ਨਾ ਲੱਗੈ ਪਿਆਰ। ਸੇਵਾ ਥਾਏ ਨਾ ਪਵਈ, ਤਿਸ ਕੀ ਖਪ ਖਪ ਹੋਏ ਖੁਆਰ। ਇਹਦੀ ਕੀਤੀ ਹੋਈ ਸੇਵਾ ਕਬੂਲ ਵੀ ਨਹੀਂ ਹੁੰਦੀ, ਕਿਉਂਕਿ ਹਉਮੈ ਦੇ ਕਾਰਨ ਸਦਾ ਹੀ ਖਿਝ ਖਿਝ ਕੇ ਦੁਖੀ ਹੁੰਦਾ ਰਹਿੰਦਾ ਹੈ ਤੇ ਹਉਮੈ ਦੇ ਕਾਰਨ ਉਹ ਸੇਵਾ ਪ੍ਰਵਾਨ ਵੀ ਨਹੀਂ ਹੁੰਦੀ। ਹਉਮੈ ਤੋਂ ਰਹਿਤ ਹੋ ਕੇ ਮਾਣ ਤਿਆਗ ਕੇ ਨਿਮਰਤਾ ਨਾਲ ਸੇਵਾ ਕਰਨੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਉਹ ਕਬੂਲ ਹੋ ਜਾਂਦੀ ਹੈ। ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੇ ਉਤਾਰ। ਭਾਵ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦੇਣਾ, ਮੱਤ ਰੱਖ ਦੇਣੀ। ਇਹ ਤੋਂ ਭਾਵ ਕੀ ਹੈ ਵੀ ਉਹ ਮਨੁੱਖ ਅਸਲੀ ਸੇਵਕ ਅਖਵਾਉਂਦੇ ਹਨ ਜੋ ਆਪਣੀ ਚਤਰਾਈ ਰੂਪੀ, ਆਪਣੀ ਚਲਾਕੀ ਰੂਪੀ ਮੱਤ ਹੈ ਜਿਹੜੀ ਉਹ ਗੁਰੂ ਚਰਨਾਂ ਵਿੱਚ ਭੇਟ ਕਰ ਦਿੰਦੇ ਹਨ ਵੀ ਸਤਿਗੁਰੂ ਜੀ, ਅੱਜ ਤੋਂ ਮੈਂ ਤੇਰੀ ਮੱਤ ਧਾਰਨ ਕੀਤੀ ਹੈ, ਮੈਂ ਆਪਣੀ ਮੱਤ ਹੈ ਜਿਹੜੀ ਉਹ ਛੱਡ ਚੁੱਕਾ ਹਾਂ ਤੇ ਮੈਂ ਆਪਣੀ ਮੱਤ ਧਾਰਨ ਨਹੀਂ ਕਰਦਾ, ਮੈਂ ਗੁਰੂ ਦੀ ਮੱਤ ਧਾਰਨ ਕਰਦਾ ਹਾਂ। ਸਤਿਗੁਰੂ ਜੀ ਵੀ ਕਹਿੰਦੇ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਤਿਗੁਰ ਕਾ ਭਾਣਾ ਮੰਨ ਲਏ, ਸ਼ਬਦ ਰਖੈ ਉਰ ਧਾਰ। ਇਸ ਤਰ੍ਹਾਂ ਸਤਿਗੁਰੂ ਦਾ ਜਿਹੜਾ ਹੁਕਮ ਹੈ ਉਹ ਕਬੂਲ ਹੁੰਦਾ ਹੈ ਅਤੇ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਉਹ ਪਰੋ ਕੇ ਰੱਖਦਾ ਹੈ, ਜੋ ਗੁਰੂ ਜੀ ਦੇ ਹੁਕਮ ਵਿੱਚ ਰਹਿੰਦਾ ਹੈ। ਸੋ ਜਪ ਸੋ ਤਪ ਸੇਵਾ ਚਾਕਰੀ, ਜੋ ਖਸਮੈ ਭਾਵੈ।
ਜਿਹੜੀ ਕਾਰ ਮਾਲਕ ਪ੍ਰਭੂ ਨੂੰ ਪਸੰਦ ਆ ਜਾਏ, ਉਹਨੂੰ ਭਾ ਜਾਏ, ਮਹਾਰਾਜ ਕਹਿੰਦੇ ਉਹੀ ਕਾਰ ਸੇਵਕ ਦਾ ਜਪ ਹੈ ਤੇ ਉਹੀ ਤਪ ਹੈ ਤੇ ਉਹੀ ਸੇਵਾ ਚਾਕਰੀ ਹੈ। ਆਪੇ ਬਖਸ਼ੇ ਮੇਲ ਲਏ ਆਪਤ ਗਵਾਵੈ। ਇਸ ਤਰ੍ਹਾਂ ਜਿਹੜਾ ਮਨੁੱਖ ਆਪਾ ਭਾਵ ਮਿਟਾ ਕੇ ਉਹਨੂੰ ਪ੍ਰਭੂ ਆਪ ਹੀ ਮਿਹਰ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ। ਆਪੇ ਬਖਸ਼ੇ ਮੇਲੇ ਆਪਤ ਗਵਾਵੈ, ਭਾਵ ਆਪਾ ਭਾਵ ਗਵਾ ਲੈਂਦਾ ਹੈ। ਮਿਲਿਆ ਕਦੇ ਨਾ ਵਿਛੜੈ, ਜੋਤੀ ਜੋਤ ਮਿਲਾਵੈ। ਤੇ ਵਾਹਿਗੁਰੂ ਦੇ ਚਰਨਾਂ ਵਿੱਚ ਮਿਲਿਆ ਹੋਇਆ ਅਜਿਹਾ ਬੰਦਾ ਮੁੜ ਕਦੇ ਵੀ ਵਿਛੜਦਾ ਨਹੀਂ ਹੈ ਤੇ ਉਹਦੀ ਆਤਮਾ ਪ੍ਰਭੂ ਦੀ ਆਤਮਾ ਨਾਲ ਜੁੜ ਜਾਂਦੀ ਹੈ, ਇੱਕ ਮਿੱਕ ਹੋ ਜਾਂਦੀ ਹੈ। ਨਾਨਕ ਗੁਰ ਪ੍ਰਸਾਦੀ ਸੋ ਬੁਝਸੀ, ਜਿਸ ਆਪ ਬੁਝਾਵੈ। ਇਸ ਭੇਤ ਨੂੰ ਗੁਰੂ ਦੀ ਕਿਰਪਾ ਨਾਲ ਉਹੀ ਮਨੁੱਖ ਸਮਝਦਾ ਹੈ ਜਿਹਨੂੰ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਸਮਝ ਦਿੰਦਾ ਹੈ, ਸਮਝ ਬਖਸ਼ਦਾ ਹੈ। ਪੌੜੀ ਸਭ ਕੋ ਲੇਖੇ ਵਿੱਚ ਹੈ, ਮਨ ਮੁਖ ਹੰਕਾਰੀ। ਹਰੇਕ ਜੀਵ ਨੂੰ ਉਸ ਮਰਯਾਦਾ ਦੇ ਅੰਦਰ ਤੁਰਨਾ ਪੈਂਦਾ ਹੈ ਜੋ ਪ੍ਰਭੂ ਨੇ ਜੀਵਨ ਜੁਗਤ ਲਈ ਮਿੱਥੀ ਹੋਈ ਹੈ। ਪਰ ਮਨ ਦਾ ਮੁਰੀਦ ਮਨੁੱਖ ਮਾਣ ਕਰਦਾ ਹੈ, ਭਾਵ ਉਸ ਮਰਯਾਦਾ ਤੋਂ ਆਕੀ ਹੋਣ ਦਾ ਯਤਨ ਕਰਦਾ ਹੈ। ਹਰੇਕ ਜੀਵ ਨੂੰ ਜੋ ਮਰਯਾਦਾ ਉਹਦੀ ਵਾਹਿਗੁਰੂ ਜੀ ਨੇ ਬਣਾ ਦਿੱਤੀ, ਉਹਦੇ ਵਿੱਚ ਤੁਰਨਾ ਹੀ ਪੈਂਦਾ ਹੈ। ਤੇ ਉਹ ਜੀਵਨ ਜੁਗਤ ਹੈ ਜਿਹੜੀ ਉਹ ਮਿੱਥੀ ਹੋਈ ਹੈ ਪ੍ਰਮਾਤਮਾ ਨੇ, ਵਾਹਿਗੁਰੂ ਨੇ। ਪਰ ਮਨ ਪਿੱਛੇ ਲੱਗਣ ਵਾਲਾ ਮਨ ਦਾ ਮੁਰੀਦ ਇਹ ਮਾਣ ਕਰਦਾ, ਉਹ ਮਰਯਾਦਾ ਤੋਂ ਆਪਾਂ ਆਕੀ ਹੋਣ ਦਾ ਯਤਨ ਕਰਦੇ ਹਾਂ। ਹਰ ਨਾਮ ਕਦੇ ਨਾ ਚੇਤਈ, ਜਮਕਾਲ ਸਿਰ ਮਾਰੀ। ਪਾਤਸ਼ਾਹ ਕਹਿੰਦੇ ਕਦੇ ਪ੍ਰਮਾਤਮਾ ਦਾ, ਵਾਹਿਗੁਰੂ ਜੀ ਦਾ ਨਾਮ ਨਹੀਂ ਸਿਮਰਦਾ, ਜਿਸ ਕਰਕੇ ਜਮਕਾਲ ਉਹਦੇ ਸਿਰ ਉੱਤੇ ਚੋਟ ਮਾਰਦਾ ਹੈ, ਭਾਵ ਉਹ ਸਦਾ ਆਤਮਿਕ ਮੌਤ ਸਹੇੜੀ ਰੱਖਦਾ ਹੈ। ਪਾਪ ਵਿਕਾਰ ਮਨੂਰ ਸਭ ਲੱਦੇ ਬਹੁ ਭਾਰੀ, ਮਾਰਗ ਬਿਰਖ ਡਰਾਵਣਾ ਕਿਉ ਤਰੀਐ ਤਾਰੀ। ਪਾਪਾਂ ਦੇ, ਮੰਦੇ ਕਰਮਾਂ ਦੇ ਵਿਅਰਥ ਤੇ ਬੋਝਲ ਭਾਰ ਨਾਲ ਲੱਦੇ ਹੋਏ ਜੀਵਾਂ ਲਈ ਮਾਰਗ ਬਿਖਮ ਡਰਾਵਣਾ, ਇਹ ਜ਼ਿੰਦਗੀ ਦਾ ਰਸਤਾ ਉਹਨਾਂ ਲਈ ਬੜਾ ਔਖਾ ਤੇ ਡਰਾਉਣਾ ਹੈ। ਕਿੰਨਾਂ ਲਈ? ਜੋ ਪਾਪਾਂ ਦੇ, ਮੰਦੇ ਕਰਮਾਂ ਦੇ ਵਿਅਰਥ ਬੋਝ ਨਾਲ ਲੱਦੇ ਹੋਏ ਹਨ। ਮਾਰਗ ਬਿਰਖ ਡਰਾਵਣਾ, ਮਾਰਗ ਕਹਿੰਦੇ ਆ ਰਸਤੇ ਨੂੰ, ਕਿਉਂ ਤਰੀਐ ਤਾਰੀ, ਕਿਉਂਕਿ ਜ਼ਿੰਦਗੀ ਦਾ ਰਸਤਾ ਉਹਨਾਂ ਲਈ ਬੜਾ ਔਖਾ ਲੱਗਦਾ ਹੈ। ਇਸ ਸੰਸਾਰ ਸਮੁੰਦਰ ਵਿੱਚੋਂ ਉਹਨਾਂ ਪਾਸੋਂ ਫਿਰ ਤਰਿਆ ਨਹੀਂ ਜਾ ਸਕਦਾ।
ਨਾਨਕ ਗੁਰ ਰਾਖੇ ਸੇ ਉਬਰੇ ਹਰ ਨਾਮ ਉਧਾਰੀ। ਜਿਨ੍ਹਾਂ ਦੀ ਸਹਾਇਤਾ ਵਾਹਿਗੁਰੂ ਨੇ ਕੀਤੀ ਹੈ ਤੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਹਨ, ਮਹਾਰਾਜ ਕਹਿੰਦੇ ਉਹ ਬਚ ਜਾਂਦੇ ਹਨ। ਪ੍ਰਭੂ ਦੇ ਨਾਮ ਨੇ ਉਹਨਾਂ ਨੂੰ ਹਮੇਸ਼ਾ ਲਈ ਬਚਾ ਲਿਆ ਹੈ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸੁਖ ਨਹੀਂ, ਮਰ ਜਮਹਿ ਬਾਰੋ ਵਾਰ। ਸਤਿਗੁਰੂ ਦੇ ਦੱਸੇ ਹੋਏ ਰਾਹ ਉੱਤੇ ਤੁਰਨ ਤੋਂ ਬਿਨਾਂ ਕਦੇ ਵੀ ਸੁੱਖ ਨਹੀਂ ਮਿਲਦਾ ਤੇ ਗੁਰੂ ਦੇ ਖੁੰਝੇ ਹੋਏ ਜੀਵ ਮੁੜ ਮੁੜ ਜੰਮਦੇ ਹਨ ਤੇ ਮੁੜ ਮੁੜ ਮਰਦੇ ਹਨ। ਮੋਠ ਗੌਲੀ ਪਾਈਅਨ ਬਹੁ ਦੂਜੈ ਪਾਏ ਬੇਕਾਰ। ਇਸ ਤਰ੍ਹਾਂ ਇਹ ਮੋਹ ਦੀ ਜਿਹੜੀ ਠੱਗ ਬੂਟੀ ਹੈ, ਉਸ ਪ੍ਰਭੂ ਨੇ ਐਸੀ ਪਾਈ ਹੈ ਕਿ ਰੱਬ ਵੱਲੋਂ ਬੇਸੁਰਤ ਹੋ ਕੇ ਇਹ ਮਾਇਆ ਦੇ ਪ੍ਰੇਮ ਵਿੱਚ ਫਸ ਕੇ ਬਥੇਰੇ ਹੀ ਮੰਦੇ ਕਰਮ ਕਰਦੇ ਹਨ। ਇਕ ਗੁਰ ਪ੍ਰਸਾਦੀ ਉਬਰੇ, ਤਿਸ ਜਨ ਕੋ ਕਰਹਿ ਸਭ ਨਮਸਕਾਰ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਪਰ ਕਈ ਭਾਗਾਂ ਵਾਲੇ ਬੰਦੇ ਸਤਿਗੁਰੂ ਦੀ ਕਿਰਪਾ ਨਾਲ ਇਸ ਠੱਗ ਬੂਟੀ ਤੋਂ ਬਚ ਵੀ ਜਾਂਦੇ ਹਨ ਤੇ ਜੋ ਜੋ ਬਚਦਾ ਹੈ ਉਹਨੂੰ ਸਾਰੇ ਲੋਕ ਸਿਰ ਵੀ ਨਿਵਾਉਂਦੇ ਹਨ। ਭਾਵ ਉਹਦਾ ਲੋਕ ਵਿੱਚ ਵੀ ਸਤਿਕਾਰ ਹੁੰਦਾ ਹੈ ਤੇ ਪਰ ਲੋਕ ਵਿੱਚ ਵੀ ਸਤਿਕਾਰ ਹੁੰਦਾ ਹੈ। ਨਾਨਕ ਅਨੰਦਿਨ ਨਾਮ ਧਿਆਏ, ਤੂੰ ਅੰਤਰ ਜਿਤ ਪਾਵੈ ਮੋਖ ਦੁਆਰ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਵੀ ਤੂੰ ਵੀ ਹਰ ਰੋਜ਼ ਭਾਈ ਇਹੀ ਕੰਮ ਕਰਿਆ ਕਰ। ਨਾਨਕ ਅਨੰਦਿਨ ਨਾਮ ਧਿਆਏ, ਕਿ ਸਦਾ ਪਰਮਾਤਮਾ ਜੀ ਦਾ ਨਾਮ ਸਿਮਰਿਆ ਕਰ ਤੇ ਸਿਮਰਨ ਦੀ ਬਰਕਤ ਨਾਲ ਇਹ ਮੋਹ ਠਗੌਲੀ ਤੋਂ ਬਚਣ ਦਾ ਇੱਕ ਸਭ ਤੋਂ ਵੱਡਾ ਵਸੀਲਾ ਹੈ, ਹੋਰ ਕੋਈ ਵਸੀਲਾ ਨਹੀਂ ਹੈ। ਮਹੱਲਾ ਤੀਜਾ। ਮਾਇਆ ਮੋਹਿ ਵਿਸਾਰਿਆ, ਸੱਚ ਮਰਣਾ ਹਰ ਨਾਮ। ਮਹਾਰਾਜ ਕਹਿੰਦੇ ਆ ਮਾਇਆ ਮੋਹਿ ਵਿਸਾਰਿਆ, ਸੱਚ ਮਰਣਾ ਹਰ ਨਾਮ। ਤੇ ਜਿਹੜੀ ਮੌਤ ਹੈ ਇਹ ਅਟਲ ਹੈ ਤੇ ਪ੍ਰਭੂ ਦਾ ਨਾਮ ਸਦਾ ਥਿਰ ਰਹਿਣ ਵਾਲਾ ਹੈ। ਮੌਤ ਅਟਲ ਹੈ ਤੇ ਪਰਮਾਤਮਾ ਦਾ ਨਾਮ ਸਦਾ ਥਿਰ ਰਹਿਣ ਵਾਲਾ ਹੈ। ਪਰ ਇਹ ਗੱਲਾਂ ਜਿਸ ਮਨੁੱਖ ਨੇ ਮਾਇਆ ਦੇ ਮੋਹ ਵਿੱਚ ਫਸ ਕੇ ਭੁਲਾ ਦਿੱਤੀਆਂ ਹਨ। ਧੰਦਾ ਕਰਤਾ ਜਨਮ ਗਿਆ, ਅੰਦਰ ਦੁੱਖ ਸੁਹਾਮ।
ਪਰ ਇਹ ਗੱਲਾਂ ਵਿਸਰ ਜਾਂਦੀਆਂ ਨੇ ਸਾਨੂੰ ਦੁਨੀਆ ਵਿੱਚ ਫਸ ਕੇ। ਹੁਣ ਕੋਈ ਕੋਈ ਮੰਨਦਾ ਇਹਨਾਂ ਗੱਲਾਂ ਨੂੰ, ਕੋਈ ਕੋਈ ਫੋਲੋ ਕਰਦਾ, ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਪ੍ਰਮਾਤਮਾ ਦੀ, ਬਖਸ਼ਿਸ਼ ਹੁੰਦੀ ਹੈ, ਉਹ ਇਹਨਾਂ ਗੱਲਾਂ ਨੂੰ ਸਮਝਦਾ ਹੈ ਕਿ ਮੌਤ ਅਟੱਲ ਹੈ, ਪਰਮਾਤਮਾ ਦਾ ਨਾਮ ਥਿਰ ਰਹਿਣ ਵਾਲਾ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਧੰਦਾ ਕਰਤਿਆਂ ਜਨਮ ਗਿਆ, ਅੰਦਰ ਦੁੱਖ ਸਹਾਮ। ਪਾਤਸ਼ਾਹ ਕਹਿੰਦੇ ਉਹਨਾਂ ਦਾ ਸਾਰਾ ਜੀਵਨ ਹੀ ਇਹ ਮਾਇਆ ਦੇ ਧੰਦੇ ਕਰਦਿਆਂ ਹੀ ਗੁਜ਼ਰ ਜਾਂਦਾ ਹੈ ਤੇ ਉਹ ਆਪਣੇ ਮਨ ਵਿੱਚ ਸਦਾ ਦੁੱਖ ਸਹਿੰਦੇ ਰਹਿੰਦੇ ਹਨ। ਨਾਨਕ ਸਤਿਗੁਰ ਸੇਵ ਸੁਖ ਪਾਇਆ, ਜਿਨ ਪੂਰਬ ਲਿਖਿਆ ਕਰਾਮ। ਪਾਤਸ਼ਾਹ ਕਹਿੰਦੇ ਵੀ ਮੁੱਢ ਤੋਂ ਜਿਨ੍ਹਾਂ ਦੇ ਮੱਥੇ ਉੱਤੇ ਗੁਰਸੇਵਾ ਦਾ ਲੇਖ ਲਿਖਿਆ ਹੋਇਆ ਹੈ ਤੇ ਉਹਨਾਂ ਨੇ ਗੁਰੂ ਦੇ ਹੁਕਮ ਵਿੱਚ ਤੁਰ ਕੇ ਇਹ ਆਤਮਿਕ ਆਨੰਦ ਮਾਣਿਆ ਹੈ। ਪੌੜੀ ਲੇਖਾ ਪੜੀਐ ਹਰ ਨਾਮ, ਫਿਰ ਲੇਖ ਨਾ ਹੋਈ। ਜੇ ਹਰੀ ਨਾਮ ਸਿਮਰਨ ਰੂਪ ਲੇਖਾ ਪੜ੍ਹਦੇ ਰਹੀਏ ਤਾਂ ਫਿਰ ਵਿਕਾਰ ਆਦਿਕਾਂ ਦੇ ਸੰਸਕਾਰਾਂ ਦਾ ਚਿੱਤਰ ਮਨ ਵਿੱਚ ਨਹੀਂ ਬਣਦਾ ਹੈ। ਤੇ ਲੇਖਾ ਪੜੀਐ ਹਰ ਨਾਮ, ਫਿਰ ਲੇਖ ਨਾ ਹੋਈ। ਫਿਰ ਮਹਾਰਾਜ ਕਹਿੰਦੇ ਉਹ ਜੇ ਨਾਮ ਸਿਮਰਨ ਰੂਪ ਲੇਖਾ ਪੜ੍ਹਦੇ ਰਹੀਏ ਤਾਂ ਫਿਰ ਵਿਕਾਰ ਆਦਿਕਾਂ ਦੇ ਸੰਸਕਾਰਾਂ ਦਾ ਚਿੱਤਰ ਹੈ ਜਿਹੜਾ ਉਹ ਮਨ ਵਿੱਚ ਬਣਦਾ ਨਹੀਂ, ਉਹ ਪੈਦਾ ਨਹੀਂ ਹੁੰਦਾ ਫਿਰ। ਪੁੱਛ ਨਾ ਸਕੈ ਕੋਏ, ਹਰ ਦਰ ਸਦ ਢੋਈ। ਮਾਲਕ ਦੀ ਹਜ਼ੂਰੀ ਵਿੱਚ ਸਦਾ ਪਹੁੰਚ ਬਣੀ ਰਹਿੰਦੀ ਹੈ, ਕਿਸੇ ਵਿਕਾਰ ਬਾਰੇ ਕੋਈ ਪੁੱਛ ਨਹੀਂ ਕਰ ਸਕਦਾ। ਭਾਵ ਕੋਈ ਵੀ ਐਸਾ ਮੰਦਾ ਕਰਮ ਨਹੀਂ ਕੀਤਾ ਹੁੰਦਾ ਜਿਸ ਬਾਰੇ ਉਹਦੇ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਤੇ ਉਦਾਂ ਵੀ ਕੋਈ ਉਂਗਲ ਕਰ ਸਕੇ। ਪੁੱਛ ਨਾ ਸਕੈ ਕੋਏ, ਹਰ ਦਰ ਸਦ ਢੋਈ। ਪਾਤਸ਼ਾਹ ਕਹਿੰਦੇ ਆ ਉਹਨਾਂ ਨੂੰ ਫਿਰ ਕੋਈ ਵੀ ਪੁੱਛਦਾ ਨਹੀਂ ਹੈ। ਜਮਕਾਲ ਮਿਲੈ ਦੇ ਭੇਟ, ਸੇਵਕ ਨਿਤ ਹੋਈ। ਇਸ ਤਰ੍ਹਾਂ ਜਮਕਾਲ ਚੋਟ ਕਰਨ ਦੀ ਥਾਂ ਫਿਰ ਆਦਰ ਸਤਿਕਾਰ ਕਰਦਾ ਹੈ। ਦੇਖੋ, ਜੇ ਤਾਂ ਮਨੁੱਖ ਜੀਵਨ ਦੇ ਅੰਦਰ ਬਿਨਾਂ ਸਿਮਰਨ ਭਜਨ ਤੋਂ ਵਿਸ਼ੇ ਵਿਕਾਰ ਭੋਗ ਕੇ ਜਾਂਦਾ ਹੈ ਤੇ ਉਹੀ ਜਮ ਉਹਨੂੰ ਮਾਰਦੇ ਹਨ। ਤੇ ਪਾਤਸ਼ਾਹ ਕਹਿੰਦੇ ਜਮਕਾਲ ਮਿਲੈ ਤੇ ਭੇਟ ਸੇਵਕ ਨਿਤ ਹੋਈ। ਪਾਤਸ਼ਾਹ ਕਹਿੰਦੇ ਨਹੀਂ, ਫਿਰ ਜਮਕਾਲ ਚੋਟ ਕਰਨ ਦੀ ਥਾਂ ਤੇ ਉਹਦਾ ਆਦਰ ਸਤਿਕਾਰ ਕਰਦੇ ਹਨ ਤੇ ਸਦਾ ਲਈ ਉਹਦੇ ਸੇਵਕ ਬਣ ਜਾਂਦੇ ਹਨ। ਪੂਰੇ ਗੁਰ ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ। ਪਾਤਸ਼ਾਹ ਕਹਿੰਦੇ, ਪਰ ਇਹ ਮੇਲ ਵਾਲੀ ਅਵਸਥਾ ਕਿੱਥੋਂ ਹਾਸਲ ਹੁੰਦੀ ਹੈ ਜੀ? ਪੂਰੇ ਗੁਰੂ ਤੋਂ ਹਾਸਲ ਹੁੰਦੀ ਹੈ ਇਹ ਮੇਲ ਵਾਲੀ ਅਵਸਥਾ। ਤੇ ਜਗਤ ਵਿੱਚ ਫਿਰ ਮਾਣ ਤੇ ਇੱਜ਼ਤ ਵੀ ਉੱਘਾ ਹੋ ਜਾਂਦਾ ਹੈ। ਭਾਵੇਂ ਗੁਰੂ ਦੇ ਸੇਵਕਾਂ ਨੂੰ ਬਹੁਤੀ ਲੋੜ ਨਹੀਂ ਹੁੰਦੀ ਇਸ ਚੀਜ਼ ਦੀ, ਤੇ ਫਿਰ ਵੀ ਉਹਨਾਂ ਦਾ ਮਾਣ ਹੈ ਜਿਹੜਾ ਉਹ ਕੁਦਰਤੀ ਉੱਚਾ ਹੋ ਜਾਂਦਾ ਹੈ। ਇਹ ਸੁਭਾਵਿਕ ਹੀ ਗੱਲ ਹੈ ਵੀ ਜਿਹੜਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਉਹਨਾਂ ਤੇ ਬਖਸ਼ਿਸ਼ ਕਰਦੇ ਆ, ਮਿਹਰ ਕਰਦੇ ਆ। ਅਨਹਦ ਧੁਨੀ ਦਰ ਵੱਜਦੇ ਮਿਲਿਆ ਹਰ ਸੋਈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਦੋਂ ਉਹ ਪ੍ਰਭੂ ਮਿਲ ਪੈਂਦਾ ਤਾਂ ਉਹਦੀ ਹਜ਼ੂਰੀ ਵਿੱਚ ਟਿਕੇ ਰਿਹਾਂ ਅੰਦਰ ਮਾਨੋ ਇੱਕ ਰਸ ਸੁਰ ਵਾਲੇ ਇੱਕ ਬਾਜੇ ਵੱਜਣ ਲੱਗ ਜਾਂਦੇ ਹਨ, ਜਿਹਨੂੰ ਆਪਾਂ ਕਹਿੰਦੇ ਆ ਵਾਜੇ ਅਨਹਦ ਤੂਰੇ, ਫਿਰ ਉਹ ਬਾਜੇ ਵੱਜਣ ਲੱਗ ਜਾਂਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਬੋਲਦਿਆਂ ਤੋਂ ਇੱਕ ਨਹੀਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਔਰ ਸੰਗਤ ਬਖਸ਼ਣਯੋਗ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।